ਖਰੜ ਦੇ ਵਾਰਡ ਨੰਬਰ16 ਚ ਅੱਜ ਸ਼ਸ਼ੀ ਅਗਨੀਹੋਤਰੀ ਨੂੰ ਉਸ ਵੇਲੇ ਜਿਹੜਾ ਹੈ ਮਜ਼ਬੂਤੀ ਮਿਲੀ, ਜਦੋਂ ਵਿਜੇ ਕੁਮਾਰ ਟਿੰਕੂ, ਕਮਲ ਕਿਸ਼ੋਰ ਕਾਲਾ ਜੀ ਅਤੇ ਮਹਿਲਾ ਜ਼ਿਲ੍ਹਾ ਪ੍ਰਧਾਨ ਜਿਹੜੀਆਂ ਸਵਰਨਜੀਤ ਕੌਰ ਆਪਣੇ ਸਾਥੀਆਂ ਸਣੇ ਉਹਨਾਂ ਦੀ ਡੋਰ ਟੂ ਡੋਰ ਕੰਪੇਨ ਦੇ ਵਿੱਚ ਪੁੱਜੇ ਨੇ ਤੇ ਘਰ ਘਰ ਜਾ ਕੇ ਉਹਨਾਂ ਨੇ ਸ਼ਸ਼ੀ ਅਗਨੀਹੋਤਰੀ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਵੀ ਕੀਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੰਪੇਨ ਦੀਆਂ ਤਸਵੀਰਾਂ।
ਪੰਜੇ ਵਾਲਾ ਜਿੱਤੂਗਾ। ਕਾਂਗਰਸ ਪਾਰਟੀ ਜਿੰਦਾਬਾਦ। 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 ਪੰਜੇ ਵਾਲਾ ਜਿੱਤੂਗਾ। ਜਿੰਦਾਬਾਦ। ਜਿੰਦਾਬਾਦ। ਆ ਗਿਆ ਵੀ ਆ ਗਿਆ। ਪੰਜੇ ਵਾਲਾ ਆ ਗਿਆ। ਆ ਗਿਆ ਵੀ ਆ ਗਿਆ। ਜਿੱਤੂਗਾ।
ਪਰਚੀਆਂ ਪੁਰਚੀਆਂ ਲੈ ਕੇ ਆਵੇ।
ਚਲੋ ਕੋਈ ਨਾ, ਧਿਆਨ ਰੱਖੋ, ਕਾਂਗਰਸ ਨੂੰ ਵੋਟ ਪਾਓ।
ਉਹਨਾਂ ਨੂੰ ਤਾਂ
ਨਾ ਕਿਸੇ ਦਾ।
ਕੋਈ ਨਹੀਂ। ਅਗਨੀਹੋਤਰੀ ਦੀ ਡੋਰ ਟੂ ਡੋਰ ਕੰਪੇਨ ਦੇ ਵਿੱਚ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ, ਵੋਟਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਮੈਂ ਆਪਣੀ ਭੈਣ ਸ਼ਸ਼ੀ ਅਗਨਹੋਤਰੀ ਦਾ ਦਿਲੋਂ ਰਿਣੀ ਹੈ, ਜਿਨ੍ਹਾਂ ਪਾਰਟੀ ਦੇ ਵਾਸਤੇ ਆਪਦਾ ਸਮਾਂ ਤੇ ਲੋਕਾਂ ਦੇ ਵਿੱਚ ਆਉਣ ਦੀ ਕਿਰਪਾਲਤਾ ਕੀਤੀ। ਲੋਕਾਂ ਦਾ ਰੁਝਾਅ ਬਹੁਤ ਵਧੀਆ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ। ਪਹਿਲਾਂ ਵੀ ਇਹ ਕਾਂਗਰਸੀ ਵਾਰਡ ਰਿਹਾ, ਰਾਮ ਰਤਨ ਜਿੱਤਦਾ ਰਿਹਾ ਇੱਥੋਂ, ਤੋਂ ਕਾਂਗਰਸ ਜਿੱਤਦੀ ਰਹੀ ਹੈ। ਹਾਲਾਤ ਇਹ ਆ, ਲੋਕ ਆਪ ਨੂੰ ਚਾਹੁੰਦੇ ਨਹੀਂ ਹੈ। ਜਿਹੜੀ ਆਪ ਦੀ ਕੈਂਡੀਡੇਟ ਹੈ, ਅੱਜ ਤੋਂ 2.5 ਸਾਲ ਪਹਿਲਾਂ ਪ੍ਰਧਾਨ ਰਹੀ ਹੈ ਮਿਊਨਿਸਪਲ ਕਮੇਟੀ ਦੀ। ਪ੍ਰਧਾਨ ਰਹਿਣ ਦੇ ਨਾਤੇ ਤੁਸੀਂ ਦੇਖੋ ਵੀ ਗਲੀਆਂ ਦਾ ਹਾਲ ਕੀ ਹੈ। ਨਾ ਉਹ ਜਦ ਟੈਲੀਫੋਨ ਸੁਣਦੀ ਸੀ ਕਿਸੇ ਦਾ, ਨਾ ਕਿਤੇ ਕੰਮ ਕਰਦੀ ਸੀ ਕਿਸੇ ਦਾ, ਤੇ ਨਾ ਉਹਨੇ ਹੁਣ ਹੋਰ ਕਰਨਾ। ਆਈ ਵਾਰ ਪਾਰਟੀ ਚੇਂਜ ਕਰਦੀ ਹੈ, ਪਾਰਟੀ ਚੇਂਜ ਕਰਕੇ ਆਪਦੇ ਦੂਏ ਪਾਸੇ ਜਾ ਕੇ ਬੈਠਦੀ ਹੈ। ਧਨਵਾੜ ਪੈਸੇ ਦੇ ਜ਼ੋਰ ਨਾਲ ਜਿੱਤਣ ਦੀ ਕੋਸ਼ਿਸ਼ ਕਰਦੀ ਹੈ, ਪਰ ਐਤਕੀ ਵੋਟਾਂ ਜਿਹੜੀਆਂ ਉਹ ਲੋਕਾਂ ਨੇ ਦਿਲੋਂ ਪਾਣੀਆਂ। ਆਪ ਤਾਂ ਨਕਾਰਤੀ, ਸਾਰਿਆਂ ਨੂੰ ਪਤਾ ਆਪ ਨੂੰ ਨਕਾਰਿਆ ਹੋਇਆ ਲੋਕਾਂ ਨੇ। ਸੋ ਉਹਦਾ ਲੋਕਾਂ ਦੇ ਵਿੱਚ ਉਤਸ਼ਾਹ ਕਾਂਗਰਸ ਨੂੰ ਲਿਆਉਣ ਵਾਸਤੇ, ਉਤਸ਼ਾਹ ਕਾਂਗਰਸ ਨੂੰ ਜਿਤਾਉਣ ਵਾਸਤੇ ਤੇ ਸਾਡੀ ਭੈਣ ਸ਼ਸ਼ੀ ਨੂੰ ਜਿਤਾਉਣ ਵਾਸਤੇ। ਸੋ ਮੈਂ ਦਿਲੋਂ ਵੀ ਧੰਨਵਾਦੀ ਹਾਂ ਲੋਕਾਂ ਦਾ, ਜਿੰਨਾ ਪਿਆਰ ਮਿਲ ਰਿਹਾ ਉਹਨਾਂ ਦਾ ਵੀ, ਤੇ ਆਪਦੇ ਜਿਹੜੇ ਮੇਰੇ ਨਾਲ ਲੱਗੇ ਹੋਏ ਆ ਭੈਣ ਦੇ ਨਾਲ ਲੱਗੇ ਹੋਏ ਆ, ਇੱਥੇ ਡੋਰ ਟੂ ਡੋਰ ਕਰ ਰਹੇ ਆ ਕੰਪੇਨਿੰਗ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ, ਜਿਸ ਦੇ ਨਾਲ ਪ੍ਰਮਾਤਮਾ ਤੇ ਭਰੋਸਾ ਸਾਨੂੰ ਪੂਰਾ ਵੀ ਅਸੀਂ ਜਿੱਤਾਂਗੇ, ਜਿੱਤ ਕੇ ਨਿਕਲਾਂਗੇ।
ਪਰ ਸ਼ਹਿਰ ਦਾ ਜਿਹੜਾ ਪ੍ਰਧਾਨ ਤਾਂ ਤੁਹਾਡਾ ਕਾਂਗਰਸ ਦਾ ਯਸ਼ਪਾਲ ਬੰਸਲ ਜੀ, ਉਹ ਜਿਹੜਾ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਦੇ ਜਾਣ ਦੇ ਨਾਲ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਫਰਕ ਪਵੇਗਾ ਜੀ?
ਜਿਹੜੇ ਯਸ਼ਪਾਲ ਜੀ ਆ ਜੀ, ਉਹ ਤਾਂ ਬਹੁਤ ਦੇਰ ਪਹਿਲਾਂ ਚਲੇ ਗਏ ਸੀ, 2022 ਵਿੱਚ ਚਲੇ ਗਏ ਸੀ, ਪਰ ਉਹ ਵੀ ਵਿਚਾਰੇ ਟਿਕਟ ਮੰਗਦੇ ਸੀ। ਇਹਨਾਂ ਨੇ ਆਪਦੇ ਵਰਕਰ ਨੂੰ ਤਾਂ ਟਿਕਟ ਦਿੱਤੀ ਨਹੀਂ, ਬਾਹਰੋਂ ਲਿਆ ਕੇ ਟਿਕਟ ਦੇ ਦਿੱਤੀ। ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਦਿੱਤੀਆਂ ਇਸੇ ਤਰ੍ਹਾਂ ਕਰਦੇ ਰਹੇ ਆ। ਇਹ ਆਪ ਕੋਲ ਤਾਂ ਕੋਈ ਬੰਦਾ ਹੈ ਨਹੀਂ। ਅੱਜ ਵੀ ਜਿਹੜੇ ਇਹਨਾਂ ਦੇ ਐਮਐਲਏ ਆ, ਕੋਈ ਕਾਂਗਰਸ ਚੋਂ ਆਇਆ ਹੋਇਆ, ਕੋਈ ਅਕਾਲੀ ਦਲੋਂ ਆਇਆ, ਕੋਈ ਕਿਤੋਂ ਆਇਆ ਹੋਇਆ।
ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ ਜਿਹੜੀ 21 ਤਰੀਕ ਨੂੰ ਵੋਟਾਂ ਪੈ
ਵੋਟਰਾਂ ਨੂੰ ਅਪੀਲ ਕਰਾਂਗੇ, ਜਿਹੜਾ ਸਥਿਰ ਬੰਦੇ ਨੇ, ਖੜਨ ਵਾਲੇ ਨੇ, ਸਟੈਂਡ ਆ ਇਹਨਾਂ ਦਾ ਪਾਰਟੀ 'ਚ, ਇੱਕ ਜਗ੍ਹਾ ਪਿਆਰ ਕਰਦੇ ਆ, ਉਹ ਲੋਕਾਂ ਨੂੰ ਲਿਆਉਣ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦੇ ਬਚਣ ਜਿਹੜੇ ਕਦੇ ਕੋਈ ਪਾਰਟੀ ਕਦੇ ਕੋਈ।
ਸਾਰੀ ਪਬਲਿਕ ਸਾਡੇ ਨਾਲ ਹੈ, ਨਾਲ ਜੁੜੀ ਹੋਈ ਹੈ, ਨੇਤਾ ਲੋਕ ਜੁੜੇ ਹੋਏ ਹੈ ਤੇ ਅੱਛਾ ਰਿਸਪੌਂਸ ਦੇ ਰਹੇ ਲੋਕ, ਅੱਛਾ ਰਿਸਪੌਂਸ ਹੈ। ਬਾਕੀ 21 ਤਰੀਕ ਨੂੰ ਵੋਟਾਂ ਹੈਗੀਆਂ ਦੁਸ਼ਹਿਰਾ ਗਰਾਊਂਡ 'ਚ, ਬਾਕੀ ਲੋਕਾਂ ਦਾ ਵੀ ਸਹਿਯੋਗ ਚਾਹੀਦਾ। ਧੰਨਵਾਦ।
ਤੇ 21 ਤਰੀਕ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਏ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਤੇ ਟਾਈਮਿੰਗ ਜਿਹੜਾ ਵੋਟਾਂ ਦਾ ਕਿੰਨੇ ਤੋਂ ਕਿੰਨੇ ਹੈ ਜੀ?
ਇਹ ਸਵੇਰੇ 7 ਤੋਂ ਲੈ ਕੇ ਸ਼ਾਮੀ 5 ਵਜੇ ਤੱਕ।
ਅੱਛਾ, ਤੇ ਅਪੀਲ ਕੀ ਕਰਨੀ ਚਾਹੋਗੇ ਵੋਟਰਾਂ ਨੂੰ?
ਅਪੀਲ, ਮੇਰਾ ਪੂਰਾ ਸਾਥ ਦੇਣ, ਮੈਂ ਪੂਰਾ ਕੰਮ, ਪੂਰੀ ਮਿਹਨਤ ਕਰਾਂਗੀ, ਜਿੰਨੀ ਮੇਰੇ ਤੋਂ ਮਿਹਨਤ ਹੋਏਗੀ ਮੈਂ ਡੈਫੀਨੇਟਲੀ ਇਹਨਾਂ ਦਾ ਸਾਥ ਦੇਵਾਂਗੀ।
ਦੇਖੋ, ਕਾਂਗਰਸ ਪਾਰਟੀ ਲਈ ਅਸੀਂ ਆਏ ਹਾਂ। ਸ਼ਸ਼ੀਪਾਲ ਅਗਨੀਹੋਤਰੀ ਜੀ ਕਾਂਗਰਸ ਵੱਲੋਂ ਟਿਕਟ ਦੇ ਕੇ ਇਹਨਾਂ ਨੂੰ ਇੱਥੇ ਨਿਵਾਜਿਆ ਗਿਆ ਹੈ। ਬੇਦਾਗ ਇਹ ਹੈਗੇ ਇਨਸਾਨ ਕੈਂਡੀਡੇਟ ਹੈਗੇ ਨੇ, ਪਹਿਲੀ ਵਾਰੀ ਇਲੈਕਸ਼ਨ ਕਰ ਰਹੇ ਨੇ। ਇਹਨਾਂ ਨੂੰ ਜ਼ਿੰਦਗੀ ਦਾ ਬੜਾ ਤਜਰਬਾ, ਇਹਨਾਂ ਨੇ ਮਤਲਬ ਗਜ਼ਟਿਡ ਆਫੀਸਰ ਰਿਟਾਇਰ ਹੋਏ ਨੇ, ਪੜ੍ਹੇ ਲਿਖੇ ਸੂਝਵਾਨ ਨੇ। ਮਤਲਬ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਸੁਣ ਕੇ ਉਹਨਾਂ ਨੂੰ ਕਮੇਟੀ 'ਚ ਜਾ ਕੇ ਹੱਲ ਕਰਾਉਣਗੇ ਜੀ।
ਬਹੁਤ ਵਧੀਆ ਰਿਸਪੌਂਸ ਹੈ, ਲੋਕ ਕਾਂਗਰਸ ਦੇ ਨਾਲ ਹੈ। ਮੈਡਮ ਨੇ ਜੋ 3 ਸਾਲ ਪਹਿਲਾਂ ਸੋਸ਼ਲ ਕੰਮ ਕੀਤਾ ਹੈ, ਲੋਕ ਉਹਨੂੰ ਦੇਖ ਕੇ ਮੈਡਮ ਦੀ ਪ੍ਰੇਜ਼ ਕਰ ਰਹੇ ਹੈ ਕਿ ਸਾਨੂੰ ਇੱਕ ਸਿੰਪਲ ਸਧਾਰਨ ਬੰਦਾ ਚਾਹੀਦਾ ਹੈ, ਸਾਨੂੰ ਇੱਕ ਸਧਾਰਨ ਬੰਦਾ ਚਾਹੀਦਾ ਹੈ ਜੋ ਕਿ ਸਾਡਾ ਕੰਮ ਕਰੇ, ਗਰਾਸ ਰੂਟ ਤੋਂ ਲੈ ਕੇ ਕੰਮ ਕਰੇ ਸਾਡਾ। ਜਿਵੇਂ ਮੈਡਮ ਨੇ 3 ਸਾਲ ਕੰਮ ਕੀਤਾ ਹੈ, ਬੰਦ ਕਰ ਦਿਓ। ਉਹ ਮੈਡਮ ਤੋਂ ਉਮੀਦਾਂ ਲੋਕ ਇਹ ਭਾਲਦੇ ਹੈ ਕਿ ਜੋ ਪਹਿਲਾਂ ਐਮਸੀ ਬਹੁਤ ਆਏ ਹੈ, ਪਰ ਕਿਸੇ ਨੇ ਦਰਵਾਜ਼ੇ ਤੱਕ ਨਹੀਂ ਖੋਲ੍ਹਿਆ ਐਮਸੀ ਬਣ ਕੇ, ਵੀ ਮੈਡਮ ਤੋਂ ਅਸੀਂ ਕੰਮ ਲੈਣਾ ਹੈ, ਮੈਡਮ ਕਾਂਗਰਸ ਪਾਰਟੀ ਨੂੰ ਅਸੀਂ ਦਾ ਕੈਂਡੀਡੇਟ ਚੁਣਨਾ ਹੈ ਅਸੀਂ, ਜੋ ਕਿ ਸਾਡੇ ਵਾਰਡ ਦਾ ਵਿਕਾਸ ਕਰਾ ਸਕੇ ਤੇ ਗਰਾਸ ਰੂਟ ਦੇ ਕੰਮ ਕਰ ਸਕੇ।
ਹਾਂਜੀ, ਅੱਜ ਅਸੀਂ ਸ਼ਸ਼ੀ ਅਗਨੀਹੋਤਰੀ ਮੈਡਮ ਦੇ ਸਪੋਰਟ ਦੇ ਵਿੱਚ ਇੱਧਰ ਕੰਪੇਨਿੰਗ ਕਰਨ ਲਈ ਆਏ ਹਾਂ ਸੰਤੇ ਮਾਜਰੇ ਕਲੋਨੀ ਦੇ ਵਿੱਚ। ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ 3 ਸਾਲ ਪਹਿਲਾਂ ਤੋਂ ਮੈਡਮ ਇੱਥੇ ਇਸ ਵਾਰਡ ਦੇ ਵਿੱਚ ਸੋਸ਼ਲ ਵਰਕ ਕਰ ਰਹੇ ਆ। ਲੋਕੀ ਕਹਿੰਦੇ ਆ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ ਉਹ ਅੱਗੇ ਵੀ ਸਾਡੇ ਕੰਮ ਕਰਨਗੇ, ਤੋਂ ਇਹਨਾਂ ਨੂੰ ਮਤਲਬ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਕਾਂਗਰਸ।
ਵਿਜੇ ਸ਼ਰਮਾ ਟਿੰਕੂ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਹੁਣ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ ਤੇ ਸ਼ਸ਼ੀ ਅਗਨੀਹੋਤਰੀ ਜੀ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕਰਨਗੇ। ਤੇ ਉਹਨਾਂ ਨੇ ਵੋਟਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਸੁੱਚੇ ਅਤੇ ਇਮਾਨਦਾਰ ਨੇਤਾ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਚਾਹੀਦਾ ਤਾਂ ਜੋ ਸਾਡੇ ਵਾਰਡ ਦੇ ਉਹ ਕੰਮ ਕਰਾ ਸਕਣ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।